ਅਸੀਂ ਇਹਦੇ ਵਾਸਤੇ ਤੁਹਾਡੇ ਹਾਜ਼ਰ ਹੋਏ ਹਾਂ। ਬਾਕੀ ਜਿਹੜੇ ਛੋਟੇ ਛੋਟੇ ਕਾਰਜ ਜੋ ਵੀ ਅਸੀਂ ਕਰਨੇ ਆ, ਜਿਵੇਂ ਖੇਡਾਂ ਦੇ ਵਿੱਚ ਉਤਸ਼ਾਹ ਕਰਨਾ ਹੈ, ਇਹ ਆਪਣੇ ਸਰਦਾਰ ਸੁਖਰਾਮ ਸਿੰਘ ਕੋਚ ਹੈ ਸੌਫਟ ਬੇਸਬਾਲ ਦੇ, ਬੇਸਬਾਲ ਜੀ, ਇਹ ਕਰਾਉਣਗੇ ਔਰ ਕਰਵਾ ਵੀ ਰਹੇ, ਬੱਚਿਆਂ ਨੂੰ ਇਹਨੇ ਸ਼ੁਰੂ ਕੀਤਾ ਹੋਇਆ। ਔਰ ਇਹ ਇਹਨਾਂ ਨੂੰ ਪਤਾ ਵੀ ਆਪਣਾ ਅੱਜ ਖੇਡਾਂ ਦੇ ਵਿੱਚ ਜਿਹੜੇ ਬੱਚੇ ਆ, ਉਹ ਜਦੋਂ ਗੌਰਮੈਂਟ ਦੇ ਵਿੱਚ ਨੌਕਰੀ ਮਿਲਦੀ ਹੈ ਤੇ ਉਹਦੇ ਵਿੱਚ ਕਿਸ ਤਰ੍ਹਾਂ ਉਹਨਾਂ ਨੂੰ ਪ੍ਰੈਫਰੈਂਸ ਮਿਲਦੀ ਹੈ। ਇਹਨਾਂ ਦੀ ਆਪਣੀ
ਐਜੂਕੇਸ਼ਨ ਦੇ ਲਈ ਅਰਜ਼ੀਆਂ ਜਿਹੜੀਆਂ ਪ੍ਰਣਾਲੀ ਸ਼ੁਰੂ ਕਰਤੀ ਤੁਸੀਂ ਅਰਜ਼ੀਆਂ ਲੈਣ ਦੀ?
ਹਾਂਜੀ, ਆ ਇਸੇ ਕਰਕੇ ਅਸੀਂ ਜਨਵਰੀ ਤੋਂ
ਕਿੱਦਾਂ ਜੀ?
ਹਾਂਜੀ, ਆਨਲਾਈਨ ਵੀ ਸ਼ੁਰੂ ਕੀਤੀ ਹੈ ਤੇ ਕੁਝ ਹਾਰਡ ਕਾਪੀ।
ਇਹ ਇੱਦਾਂ ਵੀ online ਵੀ ਹੋ ਜੂਗੀ।
ਕਈ ਲੋਕ ਜਿਹੜੇ ਆ, ਜਿਹੜੇ ਇਸ ਤਰ੍ਹਾਂ ਦੇ ਵਰਗ ਚੋਂ ਆਉਂਦੇ ਆ, ਉਹਨਾਂ ਨੂੰ ਪਤਾ ਹੀ ਨਹੀਂ ਕਿ ਆਨਲਾਈਨ ਅਪਲਾਈ ਕਿਵੇਂ ਕਰਨਾ ਹੈ।
Hard copy।
ਤੇ ਜਿਹਦੇ ਵਾਸਤੇ ਅਸੀਂ ਲਾਈਵ ਜਿਹੜੇ ਬੱਚੇ ਆਉਂਦੇ ਆ ਸਾਡੇ ਕੋਲ, ਹਾਰਡ ਕਾਪੀਜ਼ ਦੇ ਕੇ ਅਸੀਂ ਪਿੰਡਾਂ ਦੇ ਵਿੱਚ ਆਪਣਾ ਪ੍ਰਚਾਰ ਸ਼ੁਰੂ ਕਰ ਦਿੱਤਾ ਹੈ, ਨੇੜੇ ਦੇ ਇਲਾਕਿਆਂ ਵਿੱਚ, ਬਸਤੀਆਂ ਦੇ ਵਿੱਚ।
ਉਹ ਸਾਡੇ ਕੋਲ ਸਿੱਧਾ ਹੀ
ਸਭ ਤੋਂ ਪਹਿਲਾਂ ਅਸੀਂ ਬਸਤੀਆਂ ਦੇ ਲੋਕਾਂ ਨੂੰ, ਬੱਚਿਆਂ ਨੂੰ ਸ਼ੁਰੂ ਦਿੱਤੀ ਸੀ ਐਜੂਕੇਸ਼ਨ ਕਰਨੀ, ਨਾਲ ਉਹ ਕੰਟੀਨਿਊ ਰਹੇਗਾ ਉਸੇ ਤਰ੍ਹਾਂ ਦਾ ਪ੍ਰੋਸੈਸ। ਉਹਦੇ 'ਚ ਕੋਈ ਏਜ ਦਾ ਨਹੀਂ ਸੀ, ਪਰ ਅਸੀਂ ਹੁਣ ਚਾਹੁੰਦੇ ਹਾਂ ਪਹਿਲੀ ਤੋਂ ਪੰਜਵੀਂ ਤੱਕ ਸ਼ੁਰੂ ਕਰਕੇ ਫਿਰ ਉਹਨੂੰ 8th, 10th, plus 2 Punjab board ਦੇ ਨਾਲ ਜੋੜ ਕੇ ਉਹਨਾਂ ਨੂੰ ਉਸ ਤਰ੍ਹਾਂ ਦਾ ਕੰਮ ਕਰਾਇਆ ਜਾਵੇ।
ਸਰਟੀਫਿਕੇਟ ਵਗੈਰਾ ਸਾਰਾ ਸਿਸਟਮ
ਸਾਰਾ ਪ੍ਰੋਪਰ ਵੇ ਦੇ ਵਿੱਚ, ਤਾਂ ਕਿ ਕੱਲ੍ਹ ਨੂੰ ਡਿਗਰੀ ਮਿਲ ਕੇ ਬੱਚੇ ਅੱਗੇ ਨੌਕਰੀਆਂ ਪ੍ਰਾਪਤ ਕਰ ਸਕਣ।
ਤੁਸੀਂ ਆਪ ਜੀ ਵੀ ਕੋਈ ਬੱਚਾ ਭੇਜ ਸਕਦੇ ਆ, ਕੋਈ ਗਰੀਬ ਪਰਿਵਾਰ ਹੋਵੇ, ਕੋਈ ਗਰੀਬ ਬੱਚਾ ਹੋਵੇ ਜਿਹਦਾ ਕੋਈ ਨਹੀਂ ਹੈ, ਉਹ ਜਦੋਂ ਮਰਜ਼ੀ ਸਾਡੇ ਕੋਲੇ, ਪਹਿਲਾਂ ਵੀ ਅਸੀਂ ਬੇਨਤੀ ਕਰਦੇ ਰਹਿੰਦੇ ਹਾਂ ਵੀ ਕੋਈ ਵੀ ਹੋਵੇ ਸਾਡੇ ਕੋਲੇ ਭੇਜੋ।
ਕੋਈ ਵੀ ਬੱਚਾ।
ਜਿੰਨਾ ਕੁ ਹੈ, ਜੈਸਾ ਵਿੱਤ ਤੈਸਾ ਹੀ ਵਰਤੈ, ਆਪਣਾ ਬਲ ਨਹੀਂ ਹਾਰਾ। ਜਿੰਨਾ ਕੁ ਪਰਮਾਤਮਾ ਨੇ ਸਾਨੂੰ ਬਖਸ਼ਿਸ਼ ਕੀਤੀ ਹੈ, ਉਹ ਅਸੀਂ ਓਨਾ ਕਰੀ ਜਾਂਦੇ ਹਾਂ, ਉਹ ਕਰੀ ਜਾਣਾ। ਬੱਚੇ ਅਸੀਂ ਲੋੜਵੰਦ ਆ, ਘੋਖ ਕਰਕੇ ਵੇਖਾਂਗੇ ਵੀ ਬੱਚਾ ਹੈ ਵੀ ਆ, ਕਈ ਵਾਰੀ ਵੈਸੇ ਵੀ ਆਪ ਜੀ ਨੂੰ ਪਤਾ ਹੈ। ਹਾਂ, ਉਹ ਸਾਰੇ ਇੱਕ ਟੀਮ ਵਧੀਆ ਬਣਾਵਾਂਗੇ। ਤੁਹਾਡੇ ਦੇ ਵਿੱਚੋਂ ਵੀ ਕੋਈ ਸਹਿਯੋਗ ਦਿਓ, ਕਿਉਂਕਿ ਤੁਸੀਂ ਲੋਕਤੰਤਰ ਦਾ ਇੱਕ ਚੌਥਾ ਮਜ਼ਬੂਤ ਥੰਮ੍ਹ ਹੋ। ਜੇ ਅੱਜ ਪ੍ਰੈਸ ਨਾ ਹੋਵੇ ਤਾਂ ਮੇਰਾ ਖਿਆਲ ਸ਼ਾਇਦ ਹਾਲਾਤ ਹੋਰ ਹੋਣ। ਉਹਨਾਂ ਦੇ ਕਰਕੇ ਤੁਹਾਡਾ ਸਹਿਯੋਗ ਆਪ ਜੀ ਦਾ ਬਹੁਤ ਜ਼ਰੂਰੀ ਹੈ ਤੇ ਸ਼ੁਭ ਕਾਮਨਾਵਾਂ ਵੀ ਤੁਹਾਡੇ ਤੋਂ ਜ਼ਰੂਰ ਲੈਣੀ ਹੈ। ਤੇ ਕੋਈ ਵੀ ਤੁਹਾਡੇ ਨਾਲ ਜਿਹੜਾ ਬਚਨ ਕੀਤਾ ਹੈ, ਉਹਦੇ ਤੋਂ ਕਿਤੇ ਇੱਕ ਇੰਚ ਵੀ ਪਾਸੇ ਨਹੀਂ ਹੋਣਾ। ਸੋ ਇਸ ਵਾਸਤੇ
ਹੋਰ ਵੀ ਸਹਿਯੋਗ ਮੰਗਦੇ ਹੋ ਤੁਸੀਂ ਕੋਈ NRI ਤੋਂ ਪੈਸਾ ਦੇ ਮਾਮਲੇ 'ਚ?
ਹਾਂ। ਨਹੀਂ ਜੀ, ਪੈਸਿਆਂ ਦੇ ਮਾਮਲੇ 'ਚ ਕੋਈ ਨਹੀਂ ਮੰਗਦੇ। ਅਸੀਂ ਸਿਰਫ ਤੇ ਸਿਰਫ ਸਹਿਯੋਗ ਮੰਗਦੇ ਹਾਂ ਉਹਨਾਂ ਵਿੱਦਿਆ ਪ੍ਰੇਮੀਆਂ ਨੂੰ, ਸਮਾਜ ਸੇਵੀ ਸੰਸਥਾ ਨੂੰ, ਜਿਹੜੀ ਜਨਤਾ ਹੈ ਜਿਹੜੀ ਚਾਹੁੰਦੀ ਕਿ ਵਿੱਦਿਆ ਦਾ ਹੋਵੇ। ਅਸੀਂ ਫਿਜ਼ੀਕਲ ਸਹਿਯੋਗ ਤਾਂ ਮੰਗਦੇ ਹਾਂ ਵੀ ਸਾਡੇ ਕੋਲੇ ਬੱਚਿਆਂ ਨੂੰ, ਕਿਉਂਕਿ ਪਹਿਲਾਂ ਵੀ ਮੈਂ ਦਿੱਲੀ ਦੰਗਿਆਂ ਦੇ 2 ਸਾਲ ਬੱਚੇ ਜਿਹੜੇ 50-50 ਮੇਰੇ ਕੋਲੇ ਰਹੇ ਆ, ਰੱਖ ਕੇ ਪੜ੍ਹਾਏ ਹੋਏ ਆ। ਝੁੱਗੀ ਝੌਂਪੜੀਆਂ ਦੇ ਬੱਚੇ ਚੌਰੇ ਹੁੰਦੇ ਸੀ, ਮੈਂ ਬੱਸ ਭੇਜ ਕੇ ਮੰਗਵਾ ਕੇ ਉਹ ਵੀ ਪੜ੍ਹਾਉਂਦਾ ਰਿਹਾ ਹੈ। ਠੀਕ ਹੈ ਜੀ, ਕਦੇ ਕਿਸੇ ਵਾਸਤੇ ਪੈਸੇ ਵਾਸਤੇ ਕਿਸੇ ਨੂੰ ਕੋਈ ਸਹਿਯੋਗ ਦੀ ਮੰਗ ਨਹੀਂ ਕੀਤੀ। ਫਿਜ਼ੀਕਲੀ ਤੌਰ ਤੇ, ਮੈਨ ਪਾਵਰ ਦੇ ਤੌਰ ਤੇ ਸਹਿਯੋਗ ਜ਼ਰੂਰ ਮੰਗਦੇ ਹਾਂ ਵੀ ਤੁਸੀਂ ਸਾਡੇ ਨਾਲ ਆਓ ਤੇ ਆਪਾਂ ਬੱਚਿਆਂ ਨੂੰ ਪੜ੍ਹਾਈਏ। ਪਹਿਲਾਂ ਵੀ ਆਦਮੀ ਆਉਂਦੇ ਰਹੇ ਆ ਜਿਹੜੇ ਵਿੱਦਿਆ ਪੜ੍ਹਾਉਂਦੇ ਸੀਗੇ।
ਇਹ ਕੋਈ ਨੰਬਰ ਵੀ ਰੱਖਣੇ ਜੀ, ਕਿੰਨੇ ਬੱਚੇ ਲੈਣੇ ਨੇ?
ਅਸੀਂ ਸਮੇਂ ਦੇ ਮੁਤਾਬਕ ਦੇਖਾਂਗੇ। ਵੈਸੇ ਤਾਂ ਜਿੰਨੇ ਵੀ ਬੱਚੇ ਆਉਣਗੇ ਨਾ ਤਕਰੀਬਨ, ਕੋਈ ਨਹੀਂ, ਪਰਮਾਤਮਾ ਕਿਰਪਾ ਕਰਦਾ ਹੈ। ਜਦੋਂ ਆਪਾਂ ਉਹ ਗੁਰੂ ਮਹਾਰਾਜ ਤੇ ਡੋਰੀ ਛੱਡ ਦਈਏ, ਫਿਰ ਆਪ ਹੀ ਕਿਰਪਾ ਕਰਦਾ।
ਬੇਸ ਤੋਂ ਸ਼ੁਰੂ ਕਰਾਂਗੇ ਤਾਂ ਨਰਸਰੀ ਦੇ ਵਿੱਚ ਜਿਵੇਂ ਸ਼ੁਰੂ ਕੀਤਾ, ਨਰਸਰੀ ਪਲੱਸ 1, ਫਸਟ ਤੋਂ ਆਪਾਂ ਜੋ ਸ਼ੁਰੂ ਕਰਦੇ, ਉਹਦੇ ਵਿੱਚ ਤੇ ਕੋਈ ਨੰਬਰਾਂ ਦਾ ਹੈ ਹੀ ਨਹੀਂ ਤਵੱਜੋ ਦਿੱਤਾ ਜਾਂਦਾ। ਸਿਰਫ ਇਹ ਕਿ ਬੱਚੇ ਨੂੰ ਇੱਛਾ ਹੋਏ ਪੜ੍ਹਨ ਦੀ। ਜਦੋਂ ਬੱਚੇ ਨੂੰ ਇੱਛਾ ਹੋਏਗੀ ਤੇ ਉਹ ਆਪਣੇ ਆਪ ਪੜ੍ਹਨ ਆਏਗਾ। ਸਗੋਂ ਅਸੀਂ ਜਿਵੇਂ ਚਾਹੁੰਦੇ ਹਾਂ ਕਿ ਜਰਨਲਿਜ਼ਮ ਦਾ ਬੱਚਿਆਂ ਨੂੰ ਪਤਾ ਲੱਗੇ, ਜਿਵੇਂ ਤੁਹਾਡੀ ਮਦਦ ਦੀ ਸਾਨੂੰ ਜ਼ਰੂਰਤ ਹੈ, ਜਰਨਲਿਜ਼ਮ ਦੇ ਵਿੱਚ ਬੱਚਿਆਂ ਨੂੰ ਲੈ ਕੇ ਜਾਈਏ, ਐਡੀਟਿੰਗ ਦੇ ਵਿੱਚ, ਵੀਡੀਓਗ੍ਰਾਫੀ ਦੇ ਵਿੱਚ, ਸਿਨੇਮੈਟੋਗ੍ਰਾਫੀ ਦੇ ਵਿੱਚ, ਕਿਉਂਕਿ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਹੀ ਅਸੀਂ ਇਹ ਸਾਰਾ ਕੁਝ ਕਰ ਸਕਾਂਗੇ।
ਇਹ ਸ਼ਾਇਦ ਆਪ ਜੀ ਨੂੰ ਪਤਾ ਹੋਣਾ ਵੀ ਸਰਦਾਰ ਕਪੂਰ ਸਿੰਘ ਘੁੰਮਣ ਦੇ ਬੇਟੇ ਆ, ਜਿਹੜੇ ਭਾਸ਼ਾ ਵਿਭਾਗ ਦੇ ਡਾਇਰੈਕਟਰ ਰਹੇ ਆ। ਛੋਟੇ ਹੁੰਦੇ ਉਹਨਾਂ ਦੀਆਂ ਨਾਟਕ ਵਗੈਰਾ ਅਸੀਂ ਆਪਣਾ ਕਿਤਾਬਾਂ 'ਚ ਪੜ੍ਹਦੇ ਹੁੰਦੇ ਸੀਗੇ। ਇਹ ਉਹਨਾਂ ਦੇ ਬੇਟੇ ਆ, ਨਾਟਕ ਵਗੈਰਾ, ਫਿਲਮਾਂ ਫੁਲਮਾਂ, ਹੋਰ ਵੀ ਇਹਨਾਂ ਦਾ ਕੰਮ ਹੈ। ਇਹ ਪੰਕਜ ਜੀ ਹੈ, ਸਾਡੇ ਕੋਲੇ ਬੈਠੇ ਆ, ਤੁਸੀਂ ਜਾਣਦੇ ਹੋਵੋਗੇ। ਇਹ ਵੀ ਕੋਈ ਸਮਾਜ ਸੇਵਾ ਦੇ ਵਿੱਚ ਵੀ ਜਾਂ ਛੋਟੀਆਂ ਛੋਟੀਆਂ ਰੀਲਾਂ ਬਣਾ ਕੇ ਇਹ ਭੇਜਦੇ ਆ। ਅਸੀਂ ਸਭ ਤੋਂ ਸਹਿਯੋਗ ਲੈਣਾ ਔਰ ਸਾਰਿਆਂ ਦੇ ਵਿੱਚ ਬੱਚਿਆਂ ਨੂੰ ਕੋਸ਼ਿਸ਼ ਕਰਨੀ ਪਰਫੈਕਟ ਕਰੀਏ। ਜਿਹੜੇ ਛੋਟੇ ਛੋਟੇ ਅਸੀਂ ਪ੍ਰੋਜੈਕਟ ਲਗਾਉਣੇ ਆ ਨਾ ਜੀ, ਉਹ ਜਦੋਂ ਪਰਮਾਤਮਾ ਨੇ ਕਿਰਪਾ ਕਰਤੀ, ਫਿਰ ਆਪ ਜੀ ਜ਼ਰੂਰ ਦੇਖੋਗੇ ਵੀ ਛੋਟੀਆਂ ਛੋਟੀਆਂ ਜਿਵੇਂ ਕੰਮ ਉਹਨਾਂ ਨੂੰ ਚਲਾ ਕੇ ਦੇਣੇ ਆ, ਚੱਕੀ ਲਾਤੀ, ਸਰ੍ਹੋਂ ਦਾ ਤੇਲ ਪਿਓਰ, ਮਸਾਲੇ ਬਣਾਉਣੇ ਬਿਲਕੁਲ ਪਿਓਰ, ਹਰ ਚੀਜ਼ ਮਤਲਬ ਪਿਓਰਟਾ ਦੇ ਅਨੁਸਾਰ ਦਿਆਂਗੇ ਔਰ ਬਿਲਕੁਲ ਰੀਜਨ ਜਿੰਨਾ ਖਰਚਾ ਪੈਂਦਾ ਉਸ ਹਿਸਾਬ ਨਾਲ ਕੱਢ ਕੇ 5, 7, 10% ਕਰਕੇ ਬੱਚਿਆਂ ਨੂੰ ਜਦੋਂ ਦੇਵਾਂਗੇ ਤੇ ਬੱਚਿਆਂ ਦੇ ਮਨ ਦੇ ਵਿੱਚ ਆਏਗਾ ਵੀ ਸਾਨੂੰ ਰੁਜ਼ਗਾਰ ਮਿਲਿਆ। ਲੜਕੀਆਂ ਵਾਸਤੇ ਮਸ਼ੀਨਾਂ, ਹੋਰ ਜਿੰਨਾ ਵੀ ਕੋਈ ਕਰ ਸਕਦੇ ਹੋਏ, ਅਸੀਂ ਇਹ ਮਤਲਬ ਉਪਰਾਲਾ ਲੈ ਕੇ ਚੱਲੇ ਹਾਂ। ਬਾਕੀ ਆਪ ਜੀ ਦੱਸ ਦਿਓ, ਕੋਈ ਸਹਿਯੋਗ ਦੱਸੋ ਆਪ ਜੀ ਕਿੱਦਾਂ ਹੋਣਾ ਚਾਹੀਦਾ, ਅਸੀਂ ਉਹ ਵੀ ਤੁਹਾਡਾ ਅਡਾਪਟ ਕਰਾਂਗੇ ਤੁਹਾਡੀ ਗੱਲ।
ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ ਭਾਈ ਰਾਮ ਕਿਸ਼ਨ ਗੁਰਮਤਿ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਪਟਿਆਲਾ ਵੱਲੋਂ ਇੱਕ ਨਵਾਂ ਉੱਦਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਸਾਡੇ ਵਿੱਚ ਮਹੰਤ ਚਮਕੌਰ ਸਿੰਘ ਜੀ ਆਏ ਹੋਏ ਨੇ ਤੇ ਉਹਨਾਂ ਨੇ ਮੇਰੇ ਨਾਲ ਬੈਠ ਕੇ, ਪ੍ਰਿੰਸੀਪਲ ਜੀ ਨਾਲ ਬੈਠ ਕੇ ਸਲਾਹ ਕੀਤੀ ਕਿ ਅਸੀਂ ਵਿੱਦਿਆ ਦਾ ਲੰਗਰ ਸ਼ੁਰੂ ਕਰੀਏ, ਜੋ ਇਸ ਵੇਲੇ ਸਮਾਜ ਦੀ ਸਭ ਤੋਂ ਵੱਡੀ ਜ਼ਰੂਰਤ ਹੈ ਇਸ ਵੇਲੇ ਦੀ, ਕਿਉਂਕਿ ਸਮਾਜ ਦੇ ਵਿੱਚ ਵਿੱਦਿਆ ਤੋਂ ਉੱਤੇ ਮੇਰੇ ਖਿਆਲ ਹੋਰ ਕੋਈ ਵੀ ਜਿਹੜਾ ਚੀਜ਼ ਹੈ, ਉਪਰਾਲਾ ਨਹੀਂ ਹੋ ਸਕਦਾ। ਵਿੱਦਿਆ ਦੇ ਨਾਲ ਹੀ ਜਿਹੜੇ ਵਿਦਿਆਰਥੀਆਂ ਦੇ ਜੀਵਨ ਨੂੰ ਇੱਕ ਨਵੀਂ ਸੇਧ ਦਿੱਤੀ ਜਾ ਸਕਦੀ ਹੈ ਤੇ ਜਿਹਦੇ ਵਾਸਤੇ ਹੁਣ ਮਹੰਤ ਚਮਕੌਰ ਸਿੰਘ ਜੀ ਆਪਣੇ ਵਿਚਾਰ ਦੱਸਣਗੇ ਕਿ ਅਸੀਂ ਕਿਵੇਂ ਇਹ ਪਲਾਨ ਜਿਹੜਾ ਕਰ ਰਹੇ ਹਾਂ।
ਪਹਿਲਾਂ ਵੀ
ਸਰ, ਆਪਣੇ ਨਾਮ ਤੋਂ ਸਟਾਰਟ ਕਰੋ।
ਮਹੰਤ ਚਮਕੌਰ ਸਿੰਘ ਸੇਵਾ ਪੰਥੀ, ਪ੍ਰੈਜ਼ੀਡੈਂਟ ਭਾਈ ਰਾਮ ਕਿਸ਼ਨ ਗੁਰਮਤਿ ਪਬਲਿਕ ਸੀਨੀਅਰ ਸੈਕੰਡਰੀ ਸਕੂਲ, ਜੋ ਕਿ ਉਸ ਨੂੰ ਭਾਈ ਰਾਮ ਕਿਸ਼ਨ ਜੀ ਐਜੂਕੇਸ਼ਨਲ ਐਂਡ ਚੈਰੀਟੇਬਲ ਟਰਸਟ ਚਲਾ ਰਿਹਾ ਹੈ, ਉਹਨਾਂ ਦੇ ਵੱਲੋਂ ਅਸੀਂ ਇਹ ਛੋਟਾ ਜਿਹਾ ਇੱਕ ਨਿਵੇਕਲਾ ਉਪਰਾਲਾ ਆਰੰਭ ਕਰਨ ਜਾ ਰਹੇ ਹਾਂ। ਪਹਿਲਾਂ ਵੀ ਆਪ ਜੀ ਦੇ ਸਹਿਯੋਗ ਦੇ ਨਾਲ ਅਸੀਂ ਭਰੂਣ ਸੰਭਾਲ ਸ਼ਿਸ਼ੂ ਪਾਲਣ ਕੇਂਦਰ ਪੰਘੂੜਾ ਲਗਾਇਆ ਸੀ, ਜਿਹਦੇ ਵਿੱਚ ਆਪ ਜੀ ਨੇ ਬਹੁਤ ਵੱਡਾ ਸਹਿਯੋਗ ਦਿੱਤਾ। ਉਸ ਵਕਤ ਕੇਂਦਰੀ ਮੰਤਰੀ ਰੇਣੂਕਾ ਚੌਧਰੀ ਜੀ ਨੇ ਕਿਹਾ ਕਿ ਅਸੀਂ ਇੱਦਾਂ ਦੇ ਪੰਘੂੜੇ ਸਾਰੇ ਭਾਰਤ ਦੇ ਵਿੱਚ ਲਾਵਾਂਗੇ ਔਰ ਪੰਜਾਬ ਸਰਕਾਰ ਨੇ ਕਿਹਾ ਕਿ ਰੈੱਡ ਕਰਾਸ ਚਲਾਵਾਂਗੇ। ਉਹ ਪੰਘੂੜੇ ਅੱਜ ਚੱਲ ਰਹੇ ਹੈ। ਹੋਰ ਵੀ ਅਸੀਂ ਛੋਟੀਆਂ ਛੋਟੀਆਂ ਜਿੰਨੀਆਂ ਕੁ ਨਸ਼ਾ ਛਡਾਊ, ਡੇਂਗੂ ਦੇ, ਕਰੋਨਾ ਦੇ ਵਿੱਚ ਦਵਾਈਆਂ ਵੰਡਣੀਆਂ, ਸਮਾਜ ਸੇਵਾ ਦੇ ਜਿੰਨੇ ਕੁ ਗੁਰੂ ਦੀ ਕਿਰਪਾ, ਓਨਾ ਕੁ ਕਾਰਜ ਅਸੀਂ ਆਪਣੇ ਤੌਰ 'ਤੇ ਵਿੱਤ ਅਨੁਸਾਰ ਕਰਦੇ ਰਹਿੰਦੇ ਹਾਂ। ਅੱਜ ਫਿਰ ਪਰਮਾਤਮਾ ਨੇ ਕਿਰਪਾ ਕੀਤੀ ਹੈ, ਅਸੀਂ ਇੱਕ ਨਿਵੇਕਲਾ ਉਪਰਾਲਾ ਭਾਈ ਰਾਮ ਕਿਸ਼ਨ ਜੀ ਮੁਫਤ ਵਿੱਦਿਆ ਦਾ ਲੰਗਰ ਆਰੰਭ ਕਰਨ ਜਾ ਰਹੇ ਹਾਂ, ਕਿਉਂਕਿ ਅੱਜ ਦੇ ਸਮੇਂ 'ਚ ਆਪ ਜੀ ਨੂੰ ਪਤਾ ਵੀ ਕਿਸ ਤਰ੍ਹਾਂ ਬੱਚਿਆਂ ਨੂੰ ਪੜ੍ਹਾਉਣਾ ਬਹੁਤ ਔਖਾ ਹੋ ਗਿਆ। ਪੜ੍ਹਾਈ ਜਿਹੜੀ ਹੈ, ਵਿੱਦਿਆ ਬੜੀ ਮਹਿੰਗੀ ਹੋ ਗਈ ਹੈ। ਭਾਵੇਂ ਸਾਡਾ ਸਕੂਲ ਜਿਹੜਾ ਹੈ ਪਹਿਲਾਂ ਤੋਂ ਹੀ ਪੇਂਡੂ ਵਿਅਕਤੀਆਂ ਵਾਸਤੇ, ਪਿੰਡਾਂ ਵਾਲਿਆਂ ਵਾਸਤੇ, ਆਮ ਲੋਕਾਂ ਵਾਸਤੇ ਜਿਹੜਾ ਉਹ ਆਰੰਭ ਕੀਤਾ ਗਿਆ ਸੀਗਾ 1988 ਦੇ ਵਿੱਚ। ਉਹ ਲਗਾਤਾਰ ਅਸੀਂ ਉਸੇ ਤਰ੍ਹਾਂ ਹੀ ਸੇਵਾ ਕਰਦਾ ਆ ਰਹੇ ਹਾਂ। ਪਰੰਤੂ ਅਸੀਂ ਦੇਖਦੇ ਹਾਂ ਕਿ ਸਾਡੇ ਸਕੂਲ ਦੇ ਵਿੱਚ ਬਹੁਤ ਘੱਟ ਫੀਸਾਂ ਔਰ ਬਹੁਤ ਘੱਟ ਅਸੀਂ ਪੈਸਾ ਲੈਂਦੇ ਹਾਂ, ਜਿੰਨਾ ਕੁ ਨਹੀਂ ਸਰਦਾ। ਉਹਦੇ ਵਿੱਚੋਂ ਵੀ ਸਾਡੇ ਬੱਚਿਆਂ ਦੀਆਂ ਘੱਟੋ ਘੱਟ 350 ਬੱਚਾ ਹੈ ਔਰ ਉਹਦੇ ਵਿੱਚੋਂ ਵੀ 100 ਦੇ ਲਗਭਗ ਸਾਡੇ ਬੱਚਿਆਂ ਦੀਆਂ ਵੱਧ ਘੱਟ ਕਰਕੇ ਫੀਸਾਂ ਮਾਫ ਹੁੰਦੀਆਂ। ਪਰੰਤੂ ਫਿਰ ਵੀ ਅਸੀਂ ਸੋਚਿਆ ਵੀ ਜਿਹੜੇ ਬੱਚੇ ਵਾਂਝੇ ਰਹਿ ਜਾਂਦੇ ਆ, ਜਿਨ੍ਹਾਂ ਨੂੰ ਕੋਈ ਸਹੂਲਤਾਂ ਨਹੀਂ, ਪੜ੍ਹ ਨਹੀਂ ਸਕਦੇ, ਉਹਨਾਂ ਦੇ ਵਾਸਤੇ ਅਸੀਂ ਇੱਕ ਵਿੱਦਿਆ ਦਾ ਲੰਗਰ, ਕਿਉਂਕਿ ਅੱਜ ਦੇ ਸਮੇਂ ਦੀ ਜਿਹੜੀ ਲੋੜ ਹੈ ਵੀ ਆਪਾਂ ਨੂੰ ਵਿੱਦਿਆ ਬੜੀ ਜ਼ਰੂਰੀ ਹੈ। ਵਿੱਦਿਆ ਪੜ੍ਹ ਕੇ ਹੀ ਜਿਹੜਾ ਮਨੁੱਖ ਹੈ ਉਹ ਗਿਆਨ ਪ੍ਰਾਪਤ ਕਰ ਸਕਦਾ ਹੈ, ਉੱਚੇ ਉੱਚੇ ਅਹੁਦਿਆਂ 'ਤੇ ਪਹੁੰਚ ਸਕਦਾ ਹੈ ਔਰ ਉਹਦੀ ਲੋੜ ਨੂੰ ਪੂਰਾ ਕਰਨ ਵਾਸਤੇ ਅਸੀਂ ਆਪ ਜੀ ਦਾ ਸਹਿਯੋਗ ਲੈਣ ਵਾਸਤੇ, ਆਪ ਜੀ ਦੀਆਂ ਸ਼ੁਭ ਕਾਮਨਾਵਾਂ ਲੈਣ ਵਾਸਤੇ ਆਪ ਜੀ ਦੇ ਹਾਜ਼ਰ ਹੋਏ ਹਾਂ। ਸਾਡਾ ਇਹਦੇ ਵਿੱਚ ਬਿਲਕੁਲ ਇੱਕ ਵੀ ਕੋਈ ਸਵਾਰਥ ਨਹੀਂ ਹੈ। ਪਹਿਲਾਂ ਵੀ ਜਿੰਨੇ ਕਾਰਜ ਕੀਤੇ ਹੈ, ਸਾਨੂੰ ਕੋਈ ਵੀ ਨਹੀਂ ਕਹਿ ਸਕਦਾ ਵੀ ਕਿ ਤੁਸੀਂ ਸਿਰਫ ਤੇ ਸਿਰਫ ਪੈਸੇ ਵਾਸਤੇ ਕੰਮ ਕਰਦੇ ਹੋ। ਨਿਰਸਵਾਰਥ ਪਹਿਲਾਂ ਕੰਮ ਕੀਤਾ, ਨਿਰਸਵਾਰਥ ਹੀ ਹੁਣ ਕਰਨਾ। ਸਾਡਾ ਇਹ 'ਚ ਕੋਈ ਮੋਟੋ ਨਹੀਂ, ਸਿਰਫ ਇਹੀ ਹੈ ਵੀ ਅਸੀਂ ਬੱਚਿਆਂ ਨੂੰ ਵਿੱਦਿਆ ਦੇਈਏ ਤਾਂ ਕਿ ਜਿਹੜੇ ਸਾਡੇ ਬੱਚੇ ਹੈ ਬਾਹਰ ਜਾਣ ਦੀ ਬਜਾਏ ਇੱਥੇ ਹੀ ਵਿੱਦਿਆ ਪੜ੍ਹਨ। ਉਹਦੇ ਨਾਲ ਨਾਲ ਅਸੀਂ ਇੱਕ ਹੋਰ ਉਪਰਾਲਾ ਵੀ ਕਰਨਾ ਹੈ ਕਿ ਜਿਹੜੇ ਬੱਚੇ ਆ ਉਹਨਾਂ ਨੂੰ ਹੱਥੀਂ ਕਿਰਤ ਕਰਨ ਵੱਲ ਪ੍ਰੇਰਨਾ ਹੈ। ਜਿਸ ਤਰ੍ਹਾਂ ITI ਦੇ ਵਿੱਚ ਆਪਾਂ ਕੋਰਸ ਚੱਲਦੇ ਆ, ਅਸੀਂ ਬੱਚਿਆਂ ਨੂੰ ਜਿਸ ਤਰ੍ਹਾਂ ਇਲੈਕਟ੍ਰੀਸ਼ਨ ਹੈ, ਕੋਈ ਮੋਟਰਸਾਈਕਲ ਦਾ ਕੰਮ ਹੈ, ਕੋਈ ਫਲੈਕਸਾਂ ਦਾ, ਕੋਈ ਪ੍ਰਿੰਟ ਦਾ, ਉਹਨਾਂ ਨੂੰ ਨਾਲ ਨਾਲ ਹੀ ਅਸੀਂ ਸਿਖਾਉਣਾ ਸ਼ੁਰੂ ਕਰਾਂਗੇ। ਇਹਦੇ ਨਾਲ ਹੀ ਅਸੀਂ ਇੱਕ ਹੋਰ ਉਪਰਾਲਾ ਵੀ ਹੈ ਵੀ ਉਹਨਾਂ ਬੱਚਿਆਂ ਨੂੰ ਅਸੀਂ ਇੱਕ ਰੁਜ਼ਗਾਰ ਦਾ ਮੁਹੱਈਆ ਵੀ ਕਰਾਉਣਾ ਹੈ, ਵੀ ਛੋਟੇ ਛੋਟੇ ਪ੍ਰੋਜੈਕਟ ਲਾਵਾਂਗੇ, ਉਹਦੇ ਵਿੱਚੋਂ ਜਿੰਨੀ ਵੀ ਕੋਈ ਬੱਚੇ ਨੇ ਮਿਹਨਤ ਕਰਨੀ ਹੈ ਉਹਦਾ ਉਹਨੂੰ ਮਿਹਨਤਾਨਾ ਵੀ ਦਿੱਤਾ ਜਾਇਆ ਕਰੇਗਾ ਨਾਲ ਦੀ ਨਾਲ।
ਪਰੰਤੂ ਕੰਮ ਸ਼ੁਰੂ ਕਰ ਰਹੇ ਹਾਂ। ਪਹਿਲਾਂ ਇਹ ਅਸੀਂ ਪਹਿਲੀ ਕਲਾਸ ਤੋਂ ਲੈ ਕੇ ਪੰਜਵੀਂ ਤੱਕ ਆਰੰਭ ਕਰ ਰਹੇ ਹਾਂ। ਉਸ ਤੋਂ ਬਾਅਦ ਗੁਰੂ ਨੇ ਕਿਰਪਾ ਕੀਤੀ, ਅੱਠਵੀਂ, 10ਵੀਂ, 12ਵੀਂ ਤੱਕ ਇਹ ਕਲਾਸਾਂ ਚਲਾਵਾਂਗੇ। ਜਿਹੜੇ ਲੋੜਵੰਦ ਬੱਚੇ ਹੈ, ਜਿਨ੍ਹਾਂ ਨੂੰ ਕੋਈ ਰਿਹਾਇਸ਼ ਦੀ ਜੇ ਪ੍ਰਬੰਧ ਪਿਆ, ਲੋੜ ਪਈ, ਉਹ ਵੀ ਅਸੀਂ ਮੁਹੱਈਆ ਕਰਾਵਾਂਗੇ। ਕਿਉਂਕਿ ਪਹਿਲਾਂ ਵੀ ਸਾਡੇ ਕੋਲ, ਮੇਰੇ ਕੋਲ ਬੱਚੇ ਰਹਿ ਰਹੇ ਆ, ਪਹਿਲਾਂ ਵੀ ਅਸੀਂ ਬੱਚਿਆਂ ਨੂੰ ਪੜ੍ਹਾ ਰਹੇ ਹਾਂ। ਇਸ ਕਰਕੇ ਇਹ ਸਾਡਾ ਇੱਕ ਉਪਰਾਲਾ ਛੋਟਾ ਜਿਹਾ। ਅਸੀਂ ਆਪ ਜੀ ਤੋਂ ਸਹਿਯੋਗ ਇਸ ਕਰਕੇ ਲੈਣਾ ਹੈ ਵੀ ਜੇ ਅਸੀਂ ਇੱਕ ਛੋਟੀ ਜਿਹੀ ਸੰਸਥਾ ਇਹ ਕਾਰਜ ਜਿਹੜਾ ਕਰ ਰਹੀ ਹੈ, ਜਿਸ ਤਰ੍ਹਾਂ ਪਹਿਲਾਂ ਪੰਘੂੜੇ ਲੱਗੇ ਆ, ਇਸੇ ਤਰ੍ਹਾਂ ਇਹਨੂੰ ਵੇਖ ਕੇ ਵੀ ਹੋਰ ਵੀ ਲੋਕਾਂ ਦੇ ਵਿੱਚ ਉਤਸ਼ਾਹ ਪੈਦਾ ਹੋਵੇ, ਉਹ ਵੀ ਆਪੋ ਆਪਣੇ ਪਿੰਡਾਂ 'ਚ, ਆਪਣੇ ਸ਼ਹਿਰਾਂ 'ਚ, ਜਿੱਥੇ ਵੀ ਠੀਕ ਲੱਗਦਾ ਹੈ, ਉਹ ਮੁਫਤ ਵਿੱਦਿਆ ਦੇ ਲੰਗਰ ਚਲਾਉਣੇ ਸ਼ੁਰੂ ਕਰਨ, ਤਾਂ ਕਿ ਅੱਜ ਸਮੇਂ ਦੀ ਲੋੜ ਜਿਹੜੀ ਹੈ ਵਿੱਦਿਆ ਦੀ ਪੂਰੀ ਹੋ ਸਕੇ। ਵਿੱਦਿਆ ਦੀ ਬੜੀ ਜ਼ਰੂਰਤ ਹੈ, ਖਾਸ ਕਰਕੇ ਬੱਚੇ ਜਿਹੜੇ ਸਾਡੇ ਜੇ ਇੱਥੇ ਕਿਰਤ ਵੀ ਕਰਨਗੇ, ਰੁਜ਼ਗਾਰ ਵੀ ਮਿਲੇਗਾ, ਤੇ ਉਹ ਫਿਰ ਬਾਹਰ ਨਹੀਂ ਜਾਣਗੇ। ਪਿੱਛੇ ਜਿਹਾ ਮੈਂ ਆਪਣਾ ਸਾਰਿਆਂ ਨੂੰ ਪਤਾ ਕਿ ਜਿਹੜੇ ਸਕੂਲ ਹੈ, ਇੰਜੀਨੀਅਰ ਕਾਲਜ ਹੈ, ਬੰਦ ਹੁੰਦੇ ਜਾ ਰਹੇ ਆ, ਇਸ ਕਰਕੇ ਕਿਉਂਕਿ ਬੱਚੇ ਜਿਹੜੇ ਸਾਰੇ ਬਾਹਰ ਜਾ ਰਹੇ ਆ ਔਰ ਬੱਚਾ ਇੱਥੇ ਰਹਿ ਹੀ ਕੋਈ ਨਹੀਂ ਗਿਆ, ਤੇ ਹੈ ਵੀ ਇੱਕ ਇੱਕ ਬੱਚਾ, ਫਿਰ ਬੱਚੇ ਆਉਣਗੇ ਕਿੱਥੋਂ? ਸੋ ਇਸ ਵਾਸਤੇ ਅਸੀਂ ਮਾਂ ਬੋਲੀ ਪੰਜਾਬੀ ਦੇ ਵਿੱਚ ਇਹ ਜਿਹੜਾ ਸਾਰਾ ਸਿਸਟਮ ਚਲਾਉਣਾ ਹੈ ਔਰ ਬੋਰਡ ਨਾਲ ਸੰਬੰਧਿਤ ਹੋਏਗਾ। ਅਸੀਂ ਬਸ ਇਸ ਵਾਸਤੇ ਅਸੀਂ ਆਪ ਜੀ ਦੇ ਹਾਜ਼ਰ ਹੋਏ ਹਾਂ ਵੀ ਸਾਡਾ ਸਹਿਯੋਗ ਕਰਿਓ। ਅਸੀਂ ਬਿਲਕੁਲ ਨਿਰਸਵਾਰਥ, ਕੋਈ ਸਾਡੇ ਤੇ ਇੱਕ ਵੀ ਕਹੇ ਵੀ ਬਾਬਾ ਜੀ ਤੁਸੀਂ ਕਦੇ ਵੀ ਇਸ ਤਰ੍ਹਾਂ ਦਾ ਕਾਰਜ ਕੀਤਾ ਹੈ, ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀ। ਜਦੋਂ ਅਸੀਂ ਭਰੂਣ ਸੰਭਾਲ ਦਾ ਸ਼ੁਰੂ ਕੀਤੀ ਸੀ, ਫਲਾਈਓਵਰ ਦੇ ਵਿੱਚ ਆਪ ਜੀ ਸਾਰੇ ਆਏ ਸੀ, ਉਦੋਂ ਇਹੀ ਵਾਅਦਾ ਕੀਤਾ ਸੀ ਵੀ ਅਸੀਂ 1 ਰੁਪਈਆ ਵੀ ਕਿਸੇ ਤੋਂ ਨਹੀਂ ਲਵਾਂਗੇ, ਨਾ ਅਸੀਂ ਡਿਮਾਂਡ ਕਰਾਂਗੇ ਕਿਸੇ ਤੋਂ। ਔਰ ਉਹ ਕਾਰਜ ਵੀ ਚੱਲਿਆ, ਲੜਕੀਆਂ ਆਈਆਂ ਛੋਟੀਆਂ ਛੋਟੀਆਂ, ਕੋਈ 15 ਦਿਨ ਦੀ, ਕੋਈ 20 ਦਿਨ ਦੀ, ਕੋਈ ਮਹੀਨੇ ਦੀ, ਝਾੜੀਆਂ 'ਚ ਚੁੱਕ ਚੁੱਕ ਕੇ ਲੈ ਕੇ ਗਏ। ਉਹ ਅਸੀਂ ਲੜਕੀਆਂ ਨੂੰ ਸਾਂਭਿਆ। ਇਹ ਮੈਡਮ ਪ੍ਰਿੰਸੀਪਲ ਸਾਡੇ ਹਿੰਮਤ ਕੌਰ ਜੀ, ਇਹ ਬੱਚੀਆਂ ਨੂੰ ਰੱਖਦੇ ਰਹੇ ਆ। ਔਰ ਜਦੋਂ ਕੋਈ ਲੋੜਵੰਦ ਪਰਿਵਾਰ 13-14 ਸਾਲ ਤੋਂ ਜਿਨ੍ਹਾਂ ਕੋਲ ਕੋਈ ਬੱਚਾ ਨਹੀਂ, ਉਹਨਾਂ ਪਰਿਵਾਰਾਂ ਨੂੰ ਲੜਕੀਆਂ ਅਡਾਪਟ ਕਰਾਈਆਂ। ਅੱਜ ਉਹ ਲੜਕੀਆਂ ਜਿਹੜੀਆਂ ਕੱਖਾਂ 'ਚੋਂ ਲਿਆਂਦੀਆਂ ਸੀ, ਲੱਖਾਂਪਤੀ ਘਰਾਂ 'ਚ ਔਰ ਟੌਪ ਦੇ ਸਕੂਲਾਂ 'ਚ ਪੜ੍ਹ ਰਹੀਆਂ। ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਈ। ਸੋ ਇਸ ਵਾਸਤੇ ਸਾਡਾ ਇਹ ਮਨ ਹੈ ਵੀ ਵਿੱਦਿਆ ਦਾ ਲੰਗਰ ਜਿਹੜਾ ਸ਼ੁਰੂ ਕਰੀਏ ਆਪਾਂ ਰਲ ਮਿਲ ਕੇ ਸਾਰੇ ਸਮਾਜ ਦੇ ਵਿੱਚ ਜਿਹੜੇ ਕੰਮ ਕਰੀਏ। ਰਹਿ ਤਾਂ ਇੱਥੇ ਨਾ ਅਸੀਂ ਲੈ ਕੇ ਆਏ ਹਾਂ, ਨਾ ਲੈ ਕੇ ਜਾਣਾ। ਰਹਿਣਾ ਸਾਰਾ ਕੁਛ ਇੱਥੇ ਹੀ ਹੈ, ਪਰਮਾਤਮਾ ਦਾ ਦਿੱਤਾ ਹੋਇਆ। ਸਾਡੇ ਵੱਡ ਵਡੇਰੇ ਤੁਰ ਗਏ, ਅਸੀਂ ਵੀ ਤੁਰ ਜਾਣਾ। ਸੋ ਜਿਹੜਾ ਭਾਈ ਰਾਮ ਕਿਸ਼ਨ ਸਕੂਲ ਹੈ, ਇਹ ਲੰਬੇ ਸਮੇਂ ਤੋਂ ਸੇਵਾ ਕਰ ਰਿਹਾ, 1988 ਤੋਂ ਬਣਿਆ ਹੋਇਆ ਔਰ ਮੈਡਮ 1988 ਤੋਂ ਹੀ ਸਕੂਲ ਦੇ ਵਿੱਚ ਹੈ। ਸੋ ਇਸ ਵਾਸਤੇ।